ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਬਹੁਤ ਸ਼ੁਕਰੀਆ ਤੁਹਾਡਾ ਵਾਪਸ ਆਉਣ ਲਈ। ਤਿੰਨ ਆਈਪੀਓਜ਼ ਦੀ ਗੱਲ ਕਰਾਂਗੇ। ਆਈਪੀਓ ਐਕਚੁਅਲੀ ਉਹ ਸਾਰਾ ਉਹਨਾਂ ਦਾ ਤਾਮਝਾਮ ਹੋ ਚੁੱਕਿਆ, ਹੁਣ ਲਿਸਟ ਹੋਣ ਵਾਲੇ ਆ ਛੱਬੀ ਤਰੀਕ ਨੂੰ, ਤੇ ਉਹਨਾਂ 'ਚ ਕੀ ਕਰਨਾ ਚਾਹੀਦਾ, ਕਿਹਨੂੰ ਤੁਸੀਂ ਅਵੋਇਡ ਕਰਨਾ, ਕਿਹਨੂੰ ਤੁਸੀਂ ਦੇਖ ਸਕਦੇ ਹੋ। ਤਿੰਨ ਪਹਿਲਾਂ ਆਈਪੀਓਜ਼ ਦੀ ਗੱਲ ਕਰੀਏ। ਤਿੰਨੇ ਆਈਪੀਓ ਇਹ ਛੱਬੀ ਤਰੀਕ ਨੂੰ ਆ ਰਹੇ ਆ, ਛੱਬੀ JUNE ਨੂੰ ਮਤਲਬ ਲਿਸਟ ਹੋ ਜਾਣਗੀਆਂ ਕੰਪਨੀਆਂ। ਦਸ ਵਜੇ ਇਹਨਾਂ ਦੀ ਨਾਰਮਲ ਜਿਹੜਾ ਇਹਨਾਂ ਦਾ ਬਿਜ਼ਨਸ ਹੈਗਾ ਸਟਾਕ ਮਾਰਕੀਟ ਦੇ ਉੱਪਰ ਸਟਾਰਟ ਹੋ ਜਾਊਗਾ। ਸਭ ਤੋਂ ਪਹਿਲੀ ਕੰਪਨੀ ਹੈਗੀ ਆ D E E piping. Piping ਦੇ ਵਿੱਚ ਅੱਗੇ ਇਹ ਕੀ ਕਰਦੇ ਨੇ? ਮੇਨਲੀ ਇਹਨਾਂ ਦਾ ਪਾਈਪਿੰਗ ਦਾ ਕੰਮ ਹੈਗਾ। ਉਹ ਪਾਈਪਿੰਗ ਨਹੀਂ ਹੈ ਜੋ ਆਪਾਂ ਆਪਣੇ ਘਰਾਂ ਦੇ ਵਿੱਚ ਪਾਈਪਸ ਯੂਜ਼ ਕਰਦੇ ਆ ਅਲੱਗ-ਅਲੱਗ ਜਗ੍ਹਾ ਪਾਣੀ ਦੇ ਲਈ ਜਾਂ ਹੋਰ ਸੀਵੇਜ ਲਈ ਜਾਂ ਹੋਰ, ਉਹ ਵਾਲੀਆਂ ਪਾਈਪਿੰਗ ਲਈ ਨਹੀਂ ਹੈਗੀ ਇਹ ਕੰਪਨੀ। ਇਹ ਉਹਨਾਂ ਪਾਈਪਿੰਗ ਲਈ ਹੈਗੀ ਆ ਜਿੱਥੇ ਬਹੁਤ ਵੱਡੇ ਵੱਡੇ ਕੈਮੀਕਲਸ, ਆਇਲ ਐਂਡ ਗੈਸ ਵਗੈਰਾ, ਵੱਡੀਆਂ ਫੈਕਟਰੀਆਂ 'ਚ ਜਿਹੜੀਆਂ ਪਾਈਪਸ ਹੁੰਦੀਆਂ, ਜਿਵੇਂ ਆਪਾਂ ਕਈ ਵਾਰੀ ਡਾਕੂਮੈਂਟਰੀ ਜਾਂ ਮੂਵੀ 'ਚ ਦੇਖਿਆ ਨਾ, ਵੱਡੇ ਵੱਡੇ ਕਾਰਖਾਨੇ ਜਾਂ ਹੋਰ ਕੋਈ ਫਿਰ ਫਿਲਮਾਂ ਦੇ ਆਪਾਂ ਸੀਨ ਵੀ ਦੇਖਿਆ ਕਲਾਈਮੈਕਸ ਵਾਲੇ, ਉਹ ਲੜਾਈ ਵਗੈਰਾ ਹੁੰਦੀ ਆ, ਉਹ ਕਿਸੇ ਕਾਰਖਾਨੇ 'ਚ ਹੁੰਦੇ, ਵੱਡੀਆਂ ਵੱਡੀਆਂ ਪਾਈਪਸ ਹੁੰਦੀਆਂ ਜਿਨ੍ਹਾਂ ਵਿੱਚ ਦੀ ਗੈਸ ਨਿਕਲਦੀ ਆ, ਕੁਝ ਹੋਰ ਕੈਮੀਕਲਸ ਨਿਕਲਦੇ ਆ, ਉਹਨੂੰ ਬਹੁਤ ਜ਼ਿਆਦਾ ਹਾਈ ਟੈਂਪਰੇਚਰ ਉੱਪਰ ਬੋਇਲ ਕੀਤਾ ਜਾਂਦਾ, ਤਾਂ ਉਹ ਇੱਕ ਪਾਰਟਿਕੂਲਰ ਮਤਲਬ ਕੰਪੋਨੈਂਟਸ ਦੀਆਂ ਬਣੀਆਂ ਹੁੰਦੀਆਂ, ਮੈਟਲ ਦੀਆਂ ਬਣੀਆਂ ਹੁੰਦੀਆਂ, ਤੇ ਉਹਨਾਂ ਦੀ ਸਟਰਡੀਨੈਸ ਬਹੁਤ ਜ਼ਿਆਦਾ ਹੁੰਦੀ ਹੈ, ਬਹੁਤ ਜ਼ਿਆਦਾ ਟੈਂਪਰੇਚਰ ਨੂੰ ਉਹ ਸਹਿ ਸਕਦੀਆਂ ਨੇ। ਉਹ ਵਾਲੀਆਂ ਪਾਈਪਸ ਨਾਲ ਰਿਲੇਟਡ ਇਹ ਕੰਪਨੀ ਹੈਗੀ ਆ ਡੀ ਈ ਇੰਜੀਨੀਅਰਿੰਗ। ਤੇ oil and gas, thermal power ਉਹ ਤਾਂ ਆਉਣੀ ਹੀ ਆਉਣੀ ਸੀਗੀ, ਨਿਊਕਲੀਅਰ ਪਾਵਰ, ਕੈਮੀਕਲਸ, ਤੇ ਉਸ ਤੋਂ ਇਲਾਵਾ ਉਹਨਾਂ ਸਾਰਿਆਂ ਦੀ, ਉਸ ਤੋਂ ਬਾਅਦ ਇਕੱਲਾ ਉਹਨਾਂ ਨੂੰ ਕੰਪਨੀਆਂ ਨੂੰ ਸਿਰਫ ਪਾਈਪਿੰਗ ਦਿੰਦੇ ਹੀ ਨਹੀਂ ਹੈਗੇ, ਉਸ ਤੋਂ ਬਾਅਦ ਉਹਨਾਂ ਦੀ ਮੇਨਟੇਨੈਂਸ ਸਰਵਿਸਿਜ਼ ਵਗੈਰਾ ਉਹ ਸਾਰਾ ਕੁਝ ਵੀ ਇਹ ਕਰਦੇ ਨੇ। ਤੇ ਸੱਤ ਮੈਨੂਫੈਕਚਰਿੰਗ ਫੈਸਿਲਿਟੀਜ਼ ਨੇ ਇਹਨਾਂ ਦੀਆਂ ਇੰਡੀਆ ਦੇ ਪੂਰੇ ਦੇ ਵਿੱਚ। ਜਿਹੜੀ ਟੋਟਲ ਮੈਨੂਫੈਕਚਰਿੰਗ ਕਪੈਸਿਟੀ ਹੈਗੀ ਉਹ ਇਹਨਾਂ ਦੀ ਹੈਗੀ ਹੈ ਬਹੁਤ ਹੀ ਜ਼ਿਆਦਾ ਹੈ, ਬਹੁਤ ਵੱਡੀ ਕੰਪਨੀ ਹੈਗੀ ਹੈ, ਚੁਰਾਨਵੇਂ ਹਜ਼ਾਰ ਪੰਜ ਸੌ ਮਿਲੀਅਨ ਟਨ ਪਰ ਐਨਮ। ਚੁਰਾਨਵੇਂ ਹਜ਼ਾਰ ਪੰਜ ਸੌ ਮਿਲੀਅਨ ਟਨ ਬਹੁਤ ਜ਼ਿਆਦਾ ਹੋ ਜਾਂਦੀ ਹੈ, ਇੰਨੀ ਇਹਨਾਂ ਦੀ ਮੈਨੂਫੈਕਚਰਿੰਗ ਕਪੈਸਿਟੀ ਹੈ। ਹੁਣ ਜੇ ਪਾਰਟਿਕੂਲਰ ਆਪਾਂ ਇਹਨਾਂ ਦੇ ਪ੍ਰੋਡਕਟਸ ਦੀ ਗੱਲ ਕਰੀਏ ਕਿ ਇਹ ਵੈਸੇ ਉਹਨਾਂ ਦੇ ਨਾਮ ਕੀ ਨੇ, ਕਿਸ ਤਰ੍ਹਾਂ ਦਾ ਉਹ ਸਭ ਕੁਝ ਬਣਾਉਂਦੇ ਆ, ਤਾਂ high pressure piping system, piping spools, high frequency induction pipe bends, L S A W pipes, industrial pipe fitting, ਜਿਹੜੀਆਂ ਫਿਟਿੰਗ ਵੀ ਹੁੰਦੀਆਂ ਨੇ ਜਿਹੜੀਆਂ ਇੱਕ ਪਾਈਪ ਨੂੰ ਦੂਸਰੀ ਨਾਲ ਜੋੜਦੀਆਂ ਨੇ, ਕਿਉਂਕਿ ਜੇ ਸਪੈਸ਼ਲ ਤਰ੍ਹਾਂ ਦੀਆਂ ਪਾਈਪਸ ਨੇ ਤਾਂ ਜਿਹੜੀਆਂ ਇਹਨਾਂ ਨੂੰ ਜੋੜਨ ਵਾਲੇ ਉਹ ਜੋ ਸਾਰੇ ਹੈਗੇ ਆ ਨਟ ਬੋਲਟ ਜਾਂ ਉਹ ਸਭ ਕੁਝ ਫਿਟਿੰਗ ਦਾ ਪ੍ਰੋਸੀਜਰ, ਇਕਵਿਪਮੈਂਟ, ਉਹ ਵੀ ਡਿਫਰੈਂਟ ਹੋਣਗੇ, ਉਹ ਵੀ ਫਿਰ ਇਹੀ ਪ੍ਰੋਵਾਈਡ ਕਰਦੇ ਆ। Pressure vessels, industrial stacks, modular skids, accessories ਉਹਨਾਂ ਦੀਆਂ ਸਾਰੀਆਂ, ਤੇ boiler, super heater coils, de super heater coils, S ਇਸ ਤਰ੍ਹਾਂ ਦਾ ਕੰਮ। ਤੁਸੀਂ ਮਤਲਬ ਸਮਝ ਗਏ ਮੈਂ ਕੀ ਕਹਿਣਾ ਚਾਹੁੰਦਾ, ਕਿਸ ਤਰ੍ਹਾਂ ਦੀ ਕੰਪਨੀ ਹੈਗੀ ਹੈ, ਕੀ ਇਹਨਾਂ ਦਾ ਪ੍ਰੋਫਾਈਲ ਹੈਗਾ। ਬਹੁਤ ਸਾਰੇ ਆਈ ਪੀ ਓਜ਼ ਆਉਂਦੇ ਰਹਿੰਦੇ ਆ, ਹੁਣੇ ਵੀ ਬਹੁਤ ਜ਼ਿਆਦਾ ਆਏ ਨੇ, ਬਟ ਮੈਂ ਇਹਨਾਂ ਤਿੰਨ ਕੰਪਨੀਆਂ ਨੂੰ ਹੀ ਕਿਉਂ ਪਿਕ ਕੀਤਾ, ਬਾ ਕਾਫੀ ਸਾਰੇ ਨੂੰ ਮੈਂ ਛੱਡਤਾ। ਮੈਂ ਤੁਹਾਡੇ ਕੋਲ ਲੈ ਕੇ ਉਹ ਵਾਲੀਆਂ ਤਿੰਨ ਕੰਪਨੀਆਂ ਆਇਆ ਵਾਂ ਜਿਹੜੀਆਂ ਮੈਨੂੰ ਉਹਨਾਂ ਚੋਂ ਚੰਗੀਆਂ ਲੱਗੀਆਂ, ਜਿਨ੍ਹਾਂ ਨੂੰ ਮੈਂ ਕੰਸੀਡਰ ਕਰ ਸਕਦਾ ਤੇ ਜਿਨ੍ਹਾਂ ਨੂੰ ਮੈਂ ਜਿਨ੍ਹਾਂ ਦੇ ਵਿੱਚ ਇੱਕ ਛੋਟੀ ਅਮਾਉਂਟ ਮੈਂ ਲੈ ਸਕਦਾ। ਉਹੀ ਚੀਜ਼ ਆ, ਇਹ ਕੰਪਨੀਆਂ ਨੇ ਹੌਲੀ ਹੌਲੀ ਇਹਨਾਂ ਦੇ ਸ਼ੇਅਰ ਪ੍ਰਾਈਸ ਵੱਧਦੇ ਜਾਂਦੇ ਆ। ਤੁਸੀਂ ਵੀ ਦੇਖਿਆ ਹੋਊਗਾ, ਆਪਾਂ ਬਹੁਤ ਵਾਰ ਹੁਣ ਇਹ ਗੱਲ ਕੀਤੀ ਆ। ਇੱਕ ਹੋਰ ਮੈਨੂੰ ਤਿੰਨ ਨਵੇਂ ਪਲਾਂਟ ਮਿਲੇ ਆ ਨਰਸਰੀ ਦੇ ਵਿੱਚ, ਇਹਨਾਂ ਦੇ ਵੀ ਮੈਂ ਥੋੜ੍ਹੇ ਥੋੜ੍ਹੇ ਬੀਜ ਲੈ ਕੇ ਲਾ ਦੂੰਗਾ। ਕਦੇ ਨਾ ਕਦੇ ਫਿਊਚਰ ਦੇ ਵਿੱਚ ਇਹ ਗਰੋ ਕਰਨਗੇ, ਵੱਡੇ ਦਰਖਤ ਬਣਨਗੇ, ਕੋਈ ਪਹਿਲਾਂ ਬਣ ਜਾਊਗਾ, ਕੋਈ ਬਾਅਦ ਚੋਂ ਬਣ ਜਾਊਗਾ। ਮੈਂ ਸਿਰਫ ਇਹ ਇਸੇ ਕਰਕੇ ਇਹ ਤਿੰਨ ਕੰਪਨੀਆਂ ਲੈ ਕੇ ਆਇਆ। ਡੀ ਈ ਪਾਈਪਿੰਗ ਦੀ ਇੱਕ ਹੋਰ ਜਿਹੜੀ ਸਪੈਸ਼ਲਟੀ ਜਿਹੜੀ ਮੈਨੂੰ ਪਸੰਦ ਆਈ ਆ, ਉਹ ਇਹ ਹੈਗੀ ਆ, ਇੰਡੀਆ ਦੇ ਵਿੱਚ ਸਭ ਤੋਂ ਵੱਡਾ ਪਲੇਅਰ ਆ ਇਹ ਇਸ ਫੀਲਡ ਦਾ, ਤਾਂ ਕਲੀਅਰ ਐਡਵਾਂਟੇਜ ਆ। ਇਹ ਤਾਂ ਹਮੇਸ਼ਾ ਹੀ ਇੱਕ ਅਟਰੈਕਟਿਵ ਨਿਊਜ਼ ਹੁੰਦੀ ਆ, ਕੋਈ ਵੀ ਜਿਹੜਾ ਸਭ ਤੋਂ ਵੱਡਾ ਪਲੇਅਰ ਆ ਤਾਂ ਉਹਨੂੰ ਤਾਂ ਬੈਨੀਫਿਟ ਹੈ ਹੀ ਹੈ। ਉਸ ਤੋਂ ਇਲਾਵਾ ਸਿਰਫ ਇੰਡੀਆ ਦੇ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਵੀ ਇਹ ਸਭ ਤੋਂ ਕੁਝ ਵੱਡੇ ਪਲੇਅਰਸ ਦੇ ਵਿੱਚੋਂ ਇੱਕ ਨੇ, ਤਾਂ ਇੱਕ ਬਹੁਤ ਹੀ ਵੱਡੀ ਕੰਪਨੀ। ਉਸ ਤੋਂ ਇਲਾਵਾ ਇੱਕ ਹੋਰ ਅਗਲਾ ਪੋਜ਼ਿਟਿਵ ਇਹ ਹੈਗਾ ਕਿ ਇਹਨਾਂ ਨੂੰ ਪੈਂਤੀ ਤੋਂ ਚਾਲੀ ਸਾਲ ਹੋ ਚੁੱਕੇ ਆ ਆਪਣੇ ਫੀਲਡ ਦੇ ਵਿੱਚ ਕੰਮ ਕਰਦੇ ਹੋਏ, ਤਾਂ ਤਜਰਬਾ ਬਹੁਤ ਆ। ਇਹਨਾਂ ਦੀ ਜਿਹੜੀ ਮੈਨੇਜਮੈਂਟ ਆ, ਟੈਕਨੀਸ਼ੀਅਨ ਨੇ, ਹੋਰ ਸਾਰੇ ਇਹਨਾਂ ਦੇ ਜਿੰਨੇ ਵੀ ਅੰਦਰ ਕੰਪਨੀ 'ਚ ਕੰਮ ਕਰਨ ਵਾਲੇ ਲੋਕ ਨੇ, ਬਹੁਤ ਹੀ ਤਜਰਬੇਕਾਰ ਐਕਸਪੀਰੀਅੰਸਡ ਬੰਦੇ ਨੇ ਉਹ। ਤੇ ਇੱਕ ਕਈ ਫੀਲਡ ਹੁੰਦੇ ਆ ਜਿਹਦੇ 'ਚ ਮੈਂ ਅੱਗੇ ਵੀ ਤੁਹਾਡੇ ਨਾਲ ਗੱਲ ਕੀਤੀ ਆ ਕਿ ਕੰਪੀਟੀਸ਼ਨ ਵਧਣ ਦੇ ਚਾਂਸਸ ਹੁੰਦੇ ਆ, ਤਾਂ ਉਹ ਉਹਨਾਂ ਬੈਨੀਫਿਟ ਨਹੀਂ ਰਹਿੰਦਾ, ਲੁਕਰੇਟਿਵ ਨਹੀਂ ਰਹਿੰਦਾ, ਉਹਦੇ 'ਚ ਪ੍ਰੋਫਿਟ ਮਾਰਜਨ ਘਟਦਾ ਜਾਂਦਾ, ਕਿਉਂਕਿ ਬਾਕੀ ਕੰਪੀਟੀਟਰਸ ਆ ਜਾਂਦੇ ਤਾਂ ਤੁਹਾਨੂੰ ਵੀ ਆਪਣੇ ਮਾਰਜਨ ਘਟਾਉਣੇ ਪੈਂਦੇ ਆ ਤਾਂ ਕਿ ਤੁਹਾਡੀ ਪ੍ਰੋਡਕਟ ਜ਼ਿਆਦਾ ਵਿਕੇ। ਬਟ ਇਹ ਜਿਹੜੇ ਫੀਲਡ ਦੇ ਵਿੱਚ ਡੀ ਈ ਈ ਪਾਈਪਿੰਗ ਹੈਗੇ ਆ, ਉਹ ਇੱਕ ਬਹੁਤ ਹਾਈ ਐਂਟਰੀ ਬਿਜ਼ਨਸ ਹੈਗਾ। ਛੇਤੀ ਐ ਨਹੀਂ ਹੈਗਾ ਕਿ ਛੇ ਮਹੀਨੇ ਤੋਂ ਬਾਅਦ ਜਾਂ ਸਾਲ ਤੋਂ ਬਾਅਦ ਇੱਕ ਨਵੇਂ ਨਵੇਂ ਪਲੇਅਰ ਉੱਠ ਕੇ ਆਈ ਜਾਣਗੇ, ਇਹ ਚੀਜ਼ ਨਹੀਂ ਹੈਗੀ। ਦੂਸਰੀ ਚੀਜ਼ ਹੈਗੀ ਆ ਕਿਉਂਕਿ ਬਹੁਤ ਹੀ ਯੂਨੀਕ ਪ੍ਰੋਡਕਟ ਪੋਰਟਫੋਲੀਓ ਆ, ਤਾਂ ਇਹਨਾਂ ਦੇ ਜਿਹੜੇ ਇਹਨਾਂ ਦੇ ਕਸਟਮਰ ਹੁੰਦੇ ਆ, ਕਲਾਇੰਟ ਹੁੰਦੇ ਆ, ਬੜੇ ਸਪੈਸੀਫਿਕ, ਮਤਲਬ ਉਹਨਾਂ ਦੇ ਨਾਲ ਬੜੇ ਲੰਬੇ ਰਿਲੇਸ਼ਨ ਹੁੰਦੇ ਉਹਨਾਂ ਦੇ ਨਾਲ ਹੀ, ਤਾਂ ਇਸ ਚੀਜ਼ ਦਾ ਬੈਨੀਫਿਟ ਰਹਿੰਦਾ ਇਹਨਾਂ ਕੰਪਨੀਆਂ ਨੂੰ। ਫੋਰਚੂਨ ਪੰਜ ਸੌ ਜਿਹੜੀਆਂ ਕੰਪਨੀਆਂ ਨੇ, ਜਿਹੜੀਆਂ ਮਤਲਬ ਦੁਨੀਆ ਦੀ ਸਭ ਤੋਂ ਵੱਡੀਆਂ ਕੰਪਨੀਆਂ ਨੇ, ਉਹਨਾਂ 'ਚੋਂ ਬਹੁਤ ਸਾਰੀਆਂ ਨੇ ਜਿਹੜੀਆਂ ਇਹਨਾਂ ਦੀਆਂ ਕਲਾਇੰਟਸ ਨੇ। ਮੈਂ ਤੁਹਾਨੂੰ ਜਿਵੇਂ ਪਹਿਲਾਂ ਬੋਲ ਹੀ ਦਿੱਤਾ ਕਿ ਇੰਡੀਆ ਦੀ ਤਾਂ ਸਭ ਤੋਂ ਵੱਡੀ ਕੰਪਨੀ ਹੈ ਹੀ ਹੈ, ਉਸ ਤੋਂ ਇਲਾਵਾ ਪੂਰੀ ਦੁਨੀਆ ਦੇ ਵਿੱਚ ਨਾਮ ਹੈ ਇਹਨਾਂ ਦਾ। ਤੇ ਕੁਛ ਇਹਨਾਂ ਦੇ ਕਸਟਮਰਸ ਮੈਂ ਤੁਹਾਨੂੰ ਬੋਲ ਦਿੰਦਾ, ਬਹੁਤ ਹੀ ਵੱਡੀਆਂ ਕੰਪਨੀਆਂ ਹੈਗੀਆਂ ਨੇ, J G C Corporation, Neuter Ericsson, Man Energy Solutions, Mitsubishi, John Cockerill, ਤੇ ਉਸ ਤੋਂ ਇਲਾਵਾ Reliance Industries, Thermax, Babcock, Wilcox Solution, H P C L, Toshiba, J S W Power, ਯੂਓਪੀ ਇੰਡੀਆ, ਦੁਸਾਨ ਪਾਵਰ ਤੇ ਐਂਡਰਿਟਸ ਟੈਕਨੋਲੋਜੀ, ਬਹੁਤ ਹੀ ਵੱਡੀਆਂ ਕੰਪਨੀਆਂ ਨੇ ਇਹ ਸਾਰੀਆਂ, ਇਹਨਾਂ ਦੇ ਕਲਾਇੰਟ ਨੇ। ਉਸ ਤੋਂ ਬਾਅਦ ਇਹ ਉਹ ਕੰਪਨੀ ਹੈਗੀ ਆ ਜਿਹੜੀ ਡਾਇਰੈਕਟਲੀ ਜੁੜੀ ਹੋਈ ਆ ਕਿਸੇ ਵੀ ਕੰਟਰੀ ਦੇ ਜਾਂ ਜਿਹੜੇ ਵੀ ਇਹਨਾਂ ਦੇ ਕਲਾਇੰਟ ਉਹਨਾਂ ਦੀ ਇੰਡਸਟਰੀਅਲ ਗਰੋਥ ਦੇ ਨਾਲ, ਕਿਉਂਕਿ ਜਿੰਨਾ ਇੰਡਸਟਰੀ ਜ਼ਿਆਦਾ ਲੱਗੂਗੀ, ਜਿੰਨੀਆਂ ਫੈਕਟਰੀਜ਼ ਜ਼ਿਆਦਾ ਲੱਗਣਗੀਆਂ, ਉਨਾ ਹੀ ਇਹਨਾਂ ਦਾ ਸਮਾਨ ਵਿਕੂਗਾ, ਕਿਉਂਕਿ ਜਿਹੜੀਆਂ ਇਹਨਾਂ ਦੀਆਂ ਪਾਈਪਸ ਨੇ ਉਹ ਵਿਕ ਹੀ ਉੱਥੇ ਰਹੀਆਂ ਨੇ ਜਿੱਥੇ ਇੰਡਸਟਰੀ ਦਾ ਕੰਮ ਜ਼ਿਆਦਾ ਆ। ਤੇ ਜੇ ਆਪਾਂ ਇੰਡਸਟਰੀ ਦੀ ਗਰੋਥ ਦੇਖੀਏ ਤੇ ਉਹ ਹੁਣ ਦੇਖੋ ਦੋ ਹਜ਼ਾਰ ਬਾਰਾਂ ਦੇ ਵਿੱਚ ਜਿਹੜੀ ਇੰਡਸਟਰੀ ਸੀਗੀ, ਉਹ ਸਾਰਾ ਮਾਰਕੀਟ ਉਹ ਸੀਗੀ ਪੰਦਰਾਂ ਸੌ ਦੋ ਹਜ਼ਾਰ ਕਰੋੜ ਦੀ, ਇੰਨੀ ਜ਼ਿਆਦਾ ਵੱਡੀ ਸੀਗੀ ਦੋ ਹਜ਼ਾਰ ਬਾਰਾਂ ਦੇ ਵਿੱਚ, ਤੇ ਦੋ ਹਜ਼ਾਰ ਤੇਈ ਆਉਂਦੇ ਆਉਂਦੇ ਉਹ ਨੀਅਰਲੀ ਮਤਲਬ ਸੱਤਰ ਅੱਸੀ ਪਰਸੈਂਟ ਵੱਧ ਗਈ, ਛੱਬੀ ਸੌ ਸਤਾਰਾਂ ਹਜ਼ਾਰ ਕਰੋੜ ਤੱਕ ਦੀ ਪਹੁੰਚ ਗਈ। ਬਾਕੀ ਪੋਪੂਲੇਸ਼ਨ ਵਧੀ ਜਾ ਰਹੀ ਆ, ਲੋਕਾਂ ਨੂੰ ਦੀਆਂ ਲੋੜਾਂ ਵਧੀ ਜਾਣਗੀਆਂ, ਇਨਸਾਨ ਦੀਆਂ ਜਿੰਨੀਆਂ ਜ਼ਿਆਦਾ ਲੋੜਾਂ ਵਧੀ ਜਾਣਗੀਆਂ ਉਨੀਆਂ ਫੈਕਟਰੀਜ਼ ਜ਼ਿਆਦਾ ਲੱਗੀ ਜਾਣਗੀਆਂ, ਜਿੰਨੀਆਂ ਫੈਕਟਰੀਜ਼ ਜ਼ਿਆਦਾ ਲੱਗੀ ਜਾਣਗੀਆਂ ਉਨਾ ਹੀ ਇਸ ਤਰ੍ਹਾਂ ਦੀਆਂ ਕੰਪਨੀਜ਼ ਨੂੰ ਹੋਰ ਬੈਨੀਫਿਟ ਹੋਊਗਾ। ਤਾਂ ਇਹ ਹੈਗੀ ਹੈ ਇੱਕ ਮੇਰੀ ਕੰਪਨੀ ਜੀ ਡੀ ਈ ਈ ਪਾਈਪਿੰਗ। ਤੇ ਹੁਣ ਆਪਾਂ ਇਹਨਾਂ ਦੇ ਉਹ ਵੀ ਦੇਖ ਲੈਂਦੇ ਆ ਫਾਈਨੈਂਸ਼ੀਅਲ ਕਿ ਪ੍ਰੋਫਿਟ ਵਗੈਰਾ ਦਾ ਇਹ ਕਿਵੇਂ ਚੱਲ ਰਿਹਾ ਇਹਨਾਂ ਦਾ ਕੰਮ ਹਾਲੇ ਤੱਕ। ਜਿਹੜੇ ਪਿਛਲੇ ਸਾਲ ਦੇ ਇਹਨਾਂ ਦੇ ਰਿਜ਼ਲਟ ਹੈਗੇ, ਜਿਹੜਾ ਮੇਰੇ ਕੋਲ ਡਾਟਾ ਇਹਨਾਂ ਦਾ ਪਿਆ ਹੈਗਾ ਇਕੱਤੀ ਮਾਰਚ ਦੋ ਹਜ਼ਾਰ ਤੇਈ ਦਾ, ਉਸ ਤੋਂ ਇੱਕ ਸਾਲ ਪਹਿਲਾਂ ਤੱਕ ਦਾ, ਉਸ ਇੱਕ ਸਾਲ ਦੇ ਵਿੱਚ ਜਿਹੜਾ ਇਹਨਾਂ ਦਾ ਰੈਵਨਿਊ ਆ, ਰੈਵਨਿਊ ਵਧੀਆ ਵਾ ਨੀਅਰਲੀ ਸਾਢੇ ਤੀਹ ਪਰਸੈਂਟ, ਤੀਹ ਪੁਆਇੰਟ ਚਾਰ ਸੱਤ ਪਰਸੈਂਟ, ਤੇ ਜਿਹੜਾ ਪ੍ਰੋਫਿਟ ਹੈਗਾ, ਪ੍ਰੋਫਿਟ ਇਹਨਾਂ ਦਾ ਵਧਿਆ ਅਠਵੰਜਾ ਪਰਸੈਂਟ, ਸਿਰਫ ਇੱਕ ਸਾਲ ਦੇ ਵਿੱਚ ਡੇਢਾ ਹੋ ਗਿਆ ਪ੍ਰੋਫਿਟ। ਤਾਂ ਕਲੀਅਰਲੀ ਇੱਕ ਕੰਪਨੀ ਆ ਜਿਹੜੀ ਮੇਰੇ ਰਡਾਰ ਦੇ ਉੱਪਰ ਰਹੂਗੀ। ਛੱਬੀ ਤਰੀਕ ਨੂੰ ਲਿਸਟ ਹੋਣੀ ਆ, ਦਸ ਵਜੇ ਲਿਸਟ ਹੋ ਜਾਣੀ ਆ। ਤਾਂ ਜਿਹੜੀਆਂ ਮੇਰੀਆਂ ਪਹਿਲੀਆਂ ਪੋਰਟਫੋਲੀਓ ਦੀਆਂ ਕੰਪਨੀਆਂ ਨੇ, ਮੈਨੂੰ ਉਸ ਤਰ੍ਹਾਂ ਦੀ ਹੀ ਕੰਪਨੀ ਇੱਕ ਲੱਗ ਰਹੀ ਹੈ। ਦੇਖੋ, ਮੈਂ ਤੁਹਾਨੂੰ ਇਹ ਨਹੀਂ ਕਿਸੇ ਨੂੰ ਕਹਿ ਰਿਹਾ ਕਿ ਬਹੁਤ ਜ਼ਿਆਦਾ ਅਮਾਉਂਟ 'ਚ ਲਓ ਜਾਂ ਲਓ ਜਾਂ ਨਾ ਲਓ, ਮੈਂ ਕਿਉਂਕਿ ਨਵੇਂ ਪਲੇਅਰ ਆ ਰਹੇ ਆ, ਪੁਰਾਣਿਆਂ ਦੀ ਆਪਾਂ ਗੱਲ ਕਰ ਚੁੱਕੇ ਹਾਂ, ਇੱਕ ਸੌ ਅੱਸੀ ਕੰਪਨੀਆਂ ਹੋਰ ਬਹੁਤ ਸਾਰੀਆਂ ਦੀ ਗੱਲ ਕੀਤੀ ਆ, ਕੁਝ ਨਵੇਂ ਆਉਂਦੇ ਰਹਿਣਗੇ, ਨਵਿਆਂ ਦੇ ਵਿੱਚ ਚੰਗੇ ਵੀ ਆਉਂਦੇ ਰਹਿਣਗੇ, ਨਵਿਆਂ ਦੇ ਵਿੱਚ ਕੁਝ ਮਾੜੇ ਵੀ ਆਉਂਦੇ ਰਹਿਣਗੇ, ਐਵਰੇਜ ਕੰਪਨੀਆਂ ਵੀ ਆਉਂਦੀਆਂ ਰਹਿਣਗੀਆਂ। ਤਾਂ ਇਹ ਮੇਰਾ ਕੰਮ ਹੈਗਾ, ਜਿਹੜੇ ਜਿਹੜੇ ਵੀ ਨਵੇਂ ਮੈਂਬਰ ਜੁੜਦੇ ਜਾਣਗੇ ਸ਼ੇਅਰ ਮਾਰਕੀਟ ਦੇ ਨਾਲ, ਉਹਨਾਂ ਦੇ ਵਿੱਚੋਂ ਤੁਹਾਡੇ ਲਈ ਉਹਨਾਂ ਚੋਂ ਚੰਗੇ ਮੈਂਬਰ ਲੈ ਕੇ ਆਉਣਾ ਇੱਕ ਪੋਣੀ ਵਾਲਾ ਕੰਮ ਹੈਗਾ ਮੇਰਾ, ਕਿ ਉਹ ਛਾਨਣਾ ਉਹਨੂੰ ਛਾਨਣੀ ਦੀ ਤਰ੍ਹਾਂ। ਤਾਂ ਇੱਕ ਕੰਪਨੀ ਇਹ ਹੋ ਗਈ। ਦੂਸਰੀ ਕੰਪਨੀ ਆਈ ਪੀ ਓ ਵਾਲੀ, ਪਹਿਲਾਂ ਆਪਾਂ ਤਿੰਨ ਆਈ ਪੀ ਓ ਵਾਲੀਆਂ ਨੂੰ ਕਵਰ ਕਰਦੇ ਹਾਂ। ਦੂਸਰੀ ਕੰਪਨੀ ਹੈਗੀ ਆ ਜੀ ਡੁਰਲੈਕਸ ਟੌਪ ਸਰਫੇਸ। ਟੌਪ ਸਰਫੇਸ ਤੋਂ ਆਪਾਂ ਨੂੰ ਥੋੜਾ ਬਹੁਤ ਆਈਡੀਆ ਹੋ ਗਿਆ ਕਿ ਕਿਸ ਤਰ੍ਹਾਂ ਦੀ ਗੱਲ ਹੈਗੀ ਆ। ਕੰਸਟਰਕਸ਼ਨ ਦੀ ਕੋਸਟ ਬਹੁਤ ਜ਼ਿਆਦਾ ਵੱਧ ਰਹੀ ਆ, ਇਨਸਾਨ ਦੀਆਂ ਰਹਿਣ ਸਹਿਣ ਦਾ ਜੀਵਨ ਸ਼ੈਲੀ ਡੇਲੀ ਬਦਲ ਰਹੀ ਹੈ, ਚੇਂਜ ਹੋ ਰਹੀ ਆ। ਉਹਦੇ ਨਾਲ ਜੇ ਆਪਾਂ ਬਹੁਤ ਵੱਡੇ ਸ਼ਹਿਰਾਂ ਵਿੱਚ ਜਾ ਕੇ ਦੇਖਾਂਗੇ, ਜਿਹੜੇ ਆਫਿਸਿਸ ਨੇ ਜਾਂ ਰੈਸਟੋਰੈਂਟ ਨੇ ਜਾਂ ਹੋਰ ਬਹੁਤ ਤਰ੍ਹਾਂ ਦੇ, ਜਿਵੇਂ ਹੁਣ ਆਪਾਂ ਪੁਰਾਣਾ ਇੱਕ ਤਰੀਕਾ ਹੁੰਦਾ ਸੀ ਕਿ ਲੈਂਟਰ ਪਾ ਲੈਣਾ ਜਾਂ ਉਸ ਤਰ੍ਹਾਂ ਦਾ ਕੋਈ ਕੰਮ ਕਰਨਾ, ਉਹ ਉਹ ਲੋਕ ਕਰਦੇ ਜਿਹਨਾਂ ਨੇ ਇੱਕ ਆਪਣੇ ਲਈ ਮਕਾਨ ਬਣਾਉਣਾ, ਆਪਾਂ ਜਿਹਨੂੰ ਪੰਜਾਬੀ 'ਚ ਕਹਿ ਦਿੰਦੇ ਕਿ ਪੱਕਾ ਕੰਮ ਕਰੀਏ, ਪਰ ਉਹਦੇ 'ਚ ਕੋਸਟ ਬਹੁਤ ਜ਼ਿਆਦਾ ਲੱਗਦੀ ਆ। ਬਟ ਜਿਹੜੇ ਆਫਿਸਸ ਹੁੰਦੇ ਆ, ਉਹ ਥੋੜ੍ਹਾ ਸਮਾਰਟ ਵੇ ਦੇ ਵਿੱਚ ਚਲੇ ਗਏ ਤੇ ਉਹ ਉਹਨਾਂ ਪੱਕਾ ਕੰਮ ਉਹਨਾਂ ਨੂੰ ਕਰਨ ਦੀ ਲੋੜ ਨਹੀਂ, ਕਿਉਂਕਿ ਉਹਨਾਂ ਨੂੰ ਹੋ ਸਕਦਾ ਆਪਣਾ ਬਿਜ਼ਨਸ ਕਿਤੇ ਸ਼ਿਫਟ ਕਰਨ ਦੀ ਲੋੜ ਪਵੇ ਦੋ ਸਾਲ ਬਾਅਦ, ਪੰਜ ਸਾਲ ਬਾਅਦ, ਤੇ ਸੈਕੰਡਲੀ ਕੋਸਟ ਕਟਿੰਗ ਬਹੁਤ ਕਰਨੀ ਹੁੰਦੀ ਆ। ਤਾਂ ਉੱਥੇ ਇਸ ਤਰ੍ਹਾਂ ਦੀਆਂ ਕੰਪਨੀਆਂ ਸਾਹਮਣੇ ਆਉਂਦੀਆਂ ਨੇ, ਇਹਨਾਂ ਦਾ ਬਿਜ਼ਨਸ ਸਟਾਰਟ ਹੁੰਦਾ। ਇਹ ਕੀ ਕਰਦੇ ਆ? ਇੱਕ ਸਿੰਪਲ ਆ ਕਿ ਸਿਰ ਦੇ ਉੱਪਰ ਜਿਹੜੀ ਛੱਤ ਹੋਣੀ ਆ ਆਪਣੇ, ਉਹਨੂੰ ਇਹ ਥੋੜ੍ਹਾ ਸਮਾਰਟ ਤਰੀਕੇ ਦੇ ਨਾਲ ਬਣਾਉਂਦੇ ਆ ਤੇ ਸੋਲਿਡ ਹੁੰਦੀ ਆ, ਬੜੀ ਸਟਰੋਂਗ ਹੁੰਦੀ ਆ, ਸਟਰਡੀ ਹੁੰਦੀ ਆ। ਬਟ ਜਿਹੜਾ ਲੈਂਟਰ ਵਾਲਾ ਆਪਣਾ ਇੱਕ ਪੱਕਾ ਕੰਮ ਹੁੰਦਾ ਤੇ ਉੱਤੇ ਕੋਸਟ ਬਹੁਤ ਹੁੰਦੀ ਆ, ਉਹਦਾ ਅਲਟਰਨੇਟਿਵ ਨੇ ਇਸ ਤਰ੍ਹਾਂ ਦੀਆਂ ਕੰਪਨੀਆਂ, ਡੁਰਲੈਕਸ, ਟੌਪ ਸਰਫੇਸਸ ਵਗੈਰਾ ਦੀਆਂ ਕੰਪਨੀਆਂ। ਤੇ ਇਹਨਾਂ ਦੀ ਬਦਲਦੇ ਹੋਏ ਟਾਈਮ ਨਾਲ, ਬਦਲਦੇ ਹੋਏ ਲਾਈਫ ਸਟਾਈਲ ਦੇ ਨਾਲ ਇਹਨਾਂ ਕੰਪਨੀਆਂ ਦੀ ਡਿਮਾਂਡ ਜਿਹੜੀ ਆ ਉਹ ਲਗਾਤਾਰ ਵੱਧ ਰਹੀ ਆ। ਐਨੂਅਲ ਕਪੈਸਿਟੀ ਇੰਨੀ ਡਿਮਾਂਡ ਹੈਗੀ ਆ, ਕਿਉਂਕਿ ਜੇ ਡਿਮਾਂਡ ਹੋਊਗੀ ਤਾਂ ਹੀ ਕੋਈ ਉਹਨਾਂ ਆਪਣੀ ਕਪੈਸਿਟੀ ਵਧਾਊਗਾ, ਜੇ ਡਿਮਾਂਡ ਹੀ ਨਹੀਂ ਹੈਗੀ ਤਾਂ ਫਿਰ ਅਗਲਾ ਕਿਉਂ ਬਣਾਊਗਾ? ਤਾਂ ਜਿਹੜੀ ਇਹਨਾਂ ਦੀ ਐਨੂਅਲ ਕਪੈਸਿਟੀ ਹੈਗੀ ਉਹ ਵੀਹ ਲੱਖ ਸ਼ੀਟਸ ਦੀ ਹੈਗੀ ਆ ਪਰ ਐਨਮ ਦੀ। ਹਾਲੇ ਤੱਕ ਟੋਟਲ ਇੱਕ ਸੌ ਪੰਜਾਹ ਤੋਂ ਜ਼ਿਆਦਾ ਪ੍ਰੋਜੈਕਟਸ ਇਹ ਪੂਰੇ ਕਰ ਚੁੱਕੇ ਨੇ ਡਰਲੌਪ ਵਾਲੇ ਟੌਪ ਸਰਫੇਸ। ਇੱਕ ਸੌ ਪੰਜਾਹ ਤੋਂ ਜ਼ਿਆਦਾ, ਮਤਲਬ ਬਹੁਤ ਵੱਡੇ ਪ੍ਰੋਜੈਕਟ ਇਹਨਾਂ ਨੂੰ ਮਿਲੇ, ਜਿੱਥੇ ਲੋਕਾਂ ਨੇ ਇਹਨਾਂ ਨੂੰ ਕਿਹਾ, ਵੱਡੇ ਬਿਜ਼ਨੈਸਸ ਵਾਲੇ ਨੇ ਇਹਨਾਂ ਨੂੰ ਕਿਹਾ ਕਿ ਆਓ ਤੇ ਸਾਡੇ ਲਈ ਤੁਸੀਂ ਉਹ ਕੰਮ ਕਰਕੇ ਦਿਓ, ਸਾਨੂੰ ਪ੍ਰੋਪਰ ਚੀਜ਼ ਤਿਆਰ ਕਰਕੇ ਦਿਓ। ਮੈਂ ਵੱਡਿਆਂ ਦੀ ਗੱਲ ਕਰ ਰਿਹਾ, ਪ੍ਰੋਜੈਕਟਸ ਬਹੁਤ ਵੱਡੇ, ਇੰਡੀਵਿਜੂਅਲ ਛੋਟੇ ਵਾਲੇ ਨਹੀਂ ਕਹਿ ਰਿਹਾ। ਉਸ ਤੋਂ ਬਾਅਦ ਇੱਕ ਹੋਰ ਬੜੀ ਇੰਟਰਸਟਿੰਗ ਚੀਜ਼ ਜਿਹੜੀ ਕਿ ਐਜ਼ ਇਨਵੈਸਟਰ ਤੁਹਾਨੂੰ ਮਤਲਬ ਇੱਕ ਰਾਹਤ ਦਿੰਦੀ ਹੈ, ਇੱਕ ਹੌਸਲਾ ਦਿੰਦੀ ਆ ਕਿ ਹਾਂ ਇਹ ਕੰਪਨੀ ਚੰਗੀ ਆ, ਵੱਡੇ ਪਲੇਅਰ ਨੇ। ਇਹਨਾਂ ਦੀਆਂ ਜਿਹੜੀਆਂ ਪ੍ਰੋਡਕਟਸ ਨੇ ਉਹ ਨੱਬੇ ਤੋਂ ਜ਼ਿਆਦਾ ਕੰਟਰੀਜ਼ ਦੇ ਵਿੱਚ ਐਕਸਪੋਰਟ ਹੁੰਦੀਆਂ ਪੂਰੀ ਦੁਨੀਆ ਦੇ ਵਿੱਚ। ਤਾਂ ਇੰਨੀ ਜ਼ਿਆਦਾ ਡਿਮਾਂਡ ਹੈਗੀ ਆ ਤੇ ਇੰਨਾ ਇਹਨਾਂ ਦੇ ਉੱਪਰ ਕੌਨਫੀਡੈਂਸ ਦਿਖਾਇਆ ਜਾਂਦਾ ਇਹਨਾਂ ਦੇ ਕਲਾਇੰਟਸ ਦੁਆਰਾ। ਇੰਡੀਆ ਦੇ ਵਿੱਚ ਇੱਕ ਸੌ ਵੀਹ ਤੋਂ ਜ਼ਿਆਦਾ ਇਹਨਾਂ ਦੇ ਡਿਸਟ੍ਰੀਬਿਊਟਰ ਨੇ ਪੂਰੇ ਇੰਡੀਆ ਦੇ ਵਿੱਚ ਫੈਲੇ ਹੋਏ। ਹੁਣ ਆਪਾਂ ਇਹਨਾਂ ਦੇ ਫਾਈਨੈਂਸ਼ੀਅਲਸ ਦੀ ਗੱਲ ਕਰੀਏ, ਆ ਤੁਹਾਡੇ ਸਾਹਮਣੇ ਤੁਹਾਡੀ ਸਕਰੀਨ ਦੇ ਉੱਪਰ ਇਹਨਾਂ ਦੇ ਬੈਲੈਂਸ ਸ਼ੀਟ ਆਈ ਹੋਊਗੀ ਦੋ ਹਜ਼ਾਰ ਬਾਈ ਤੋਂ ਫਿਊਚਰ ਈਅਰ ਦੋ ਹਜ਼ਾਰ ਚੌਵੀ, ਤਾਂ ਮਤਲਬ ਐਕਚੁਅਲੀ ਇੱਕੀ ਵਾਲਾ ਤੋਂ ਲੈ ਕੇ ਤੇਈ ਤੱਕ ਦਾ ਇਹ ਹੈਗਾ ਇਹਨਾਂ ਦਾ। ਨੈਟ ਰੈਵਨਿਊ ਜੇ ਆਪਾਂ ਦੇਖੀਏ ਦੋ ਸਾਲਾਂ ਦੇ ਵਿੱਚ ਸੰਤਾਲੀ ਕਰੋੜ ਤੋਂ ਇਕਾਨਵੇਂ ਕਰੋੜ ਹੋ ਗਿਆ, ਤਾਂ ਦੋ ਸਾਲਾਂ ਦੇ ਵਿੱਚ ਜਿਹੜਾ ਰੈਵਨਿਊ ਸੀ ਉਹ ਡਬਲ ਹੋ ਗਿਆ। ਜਿਹੜਾ ਇਹਨਾਂ ਦਾ ਪ੍ਰੋਫਿਟ ਹੈ, ਪ੍ਰੋਫਿਟ ਦੇਖੋ, ਪ੍ਰੋਫਿਟ ਪਹਿਲਾਂ ਮਤਲਬ ਪੁਆਇੰਟ ਪੰਜ ਕਰੋੜ ਸੀਗਾ, ਅਗਲੇ ਸਾਲ ਦੋ ਕਰੋੜ ਹੋ ਗਿਆ, ਉਸ ਤੋਂ ਅਗਲੇ ਸਾਲ ਪੰਜ ਕਰੋੜ ਹੋ ਗਿਆ, ਤਾਂ ਪ੍ਰੋਫਿਟ ਵੀ ਲਗਾਤਾਰ ਵੱਧਦਾ ਜਾ ਰਿਹਾ। ਸਪੈਸ਼ਲੀ ਜਿਹੜੀ ਮੈਨੂੰ ਚੀਜ਼ ਇਹਨਾਂ ਸਾਰਿਆਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਜਿਹੜੀ ਮੈਨੂੰ ਪਸੰਦ ਆਈ ਹੈ ਉਹ ਹੈਗੀ ਆ ਜਿੱਥੇ ਲਿਖਿਆ ਹੋਊਗਾ, ਤੁਸੀਂ ਆਪਣੀ ਸਕਰੀਨ ਤੇ ਦੇਖੋਗੇ, ਪੈਟ ਮਾਰਜਨਸ, ਪ੍ਰੋਫਿਟ ਮਾਰਜਨਸ, ਠੀਕ ਆ। ਕਿਉਂਕਿ ਜੇ ਮਾਰਜਨ ਨਹੀਂ ਹੈ, ਮੈਂ ਦਸ ਰੁਪਏ ਦੀ ਇੱਕ ਚੀਜ਼ ਮੈਨੂੰ ਖਰੀਦ 'ਚ ਪੈ ਰਹੀ ਆ ਤੇ ਮੈਨੂੰ ਬਾਰਾਂ ਰੁਪਏ ਦੀ ਵੇਚ ਰਿਹਾ, ਤਾਂ ਮੈਂ ਜਿੰਨੀ ਕਿੰਨੀਆਂ ਚੀਜ਼ਾਂ ਵੇਚੂੰਗਾ ਉਹਦੇ ਪਿੱਛੇ ਮੈਨੂੰ ਸਿਰਫ ਦੋ ਰੁਪਏ ਦਾ ਫਾਇਦਾ ਹੋ ਰਿਹਾ, ਤਾਂ ਮੈਨੂੰ ਚੀਜ਼ਾਂ ਬਹੁਤ ਜ਼ਿਆਦਾ ਵੇਚਣੀਆਂ ਪੈਣਗੀਆਂ। ਪਰ ਜੇ ਮੇਰਾ ਮਾਰਜਨ ਹੀ ਸੱਤ ਰੁਪਏ ਦਾ ਹੈ ਤਾਂ ਮੈਨੂੰ ਚੀਜ਼ਾਂ ਭਾਵੇਂ ਮੈਂ ਘੱਟ ਵੀ ਵੇਚ ਰਿਹਾ ਤਾਂ ਮੇਰਾ ਪ੍ਰੋਫਿਟ ਬਹੁਤ ਜ਼ਿਆਦਾ ਵਧ ਰਿਹਾ। ਤਾਂ ਆਹ ਦੇਖੋ ਮਾਰਜਨ ਇਹਨਾਂ ਦਾ ਪਹਿਲਾਂ ਐਫ ਵਾਈ ਬਾਈ ਦੇ ਵਿੱਚ ਇੱਕ ਪਰਸੈਂਟ, ਫਿਰ ਮਾਰਜਨ ਵੱਧ ਕੇ ਤਿੰਨ ਪਰਸੈਂਟ, ਉਸ ਤੋਂ ਬਾਅਦ ਮਾਰਜਨ ਵੱਧ ਕੇ ਸਾਢੇ ਪੰਜ ਪਰਸੈਂਟ। ਤਾਂ ਮਾਰਜਨ ਤੁਸੀਂ ਸਿਰਫ ਉਦੋਂ ਹੀ ਵਧਾ ਸਕਦੇ ਹੋ ਜਦੋਂ ਤੁਹਾਡੀ ਚੀਜ਼ ਦੀ ਡਿਮਾਂਡ ਹੈਗੀ ਹੈ। ਜਦੋਂ ਉਹਦੇ 'ਚ ਕੰਪੀਟੀਸ਼ਨ ਬਹੁਤ ਜ਼ਿਆਦਾ ਹੈਗਾ, ਤੁਸੀਂ ਮਾਰਜਨ ਵਧਾ ਹੀ ਨਹੀਂ ਸਕਦੇ ਹੈਗੇ। ਉਹ ਤੁਹਾਨੂੰ ਇਹ ਡਰ ਰਹੂਗਾ ਕਿ ਤੁਹਾਡਾ ਜਿਹੜਾ ਕੰਪੀਟੀਟਰ ਹੈਗਾ, ਲੋਕ ਉਹਦੇ ਤੋਂ ਸਮਾਨ ਲੈ ਲੈਣਗੇ। ਤਾਂ ਇੱਥੇ ਇਹ ਮੈਨੂੰ ਸਭ ਤੋਂ ਇਹਨਾਂ ਸਾਰਿਆਂ ਦੇ ਵਿੱਚ ਜਿਹੜੀ ਚੀਜ਼ ਮੈਨੂੰ ਪਸੰਦ ਆਈ ਪਰਸਨਲੀ, ਉਹ ਮਾਰਜਨ ਸੀਗੀ। ਤਾਂ ਇਹ ਇੱਕ ਬਹੁਤ ਹੀ ਸਟਰੋਂਗ ਚੀਜ਼ ਹੈਗੀ ਇਹਨਾਂ ਦੇ ਲਈ। ਉਸ ਤੋਂ ਬਾਅਦ ਇਹਨਾਂ ਦੇ ਬ੍ਰਾਂਡਸ, ਇਹਨਾਂ ਦੇ ਦੋ ਬ੍ਰਾਂਡ ਨੇ, ਇੱਕ ਲਕਸਰ ਹੈ ਤੇ ਇੱਕ ਐਸਪੀਰੋਨ ਹੈਗਾ। ਜ਼ਿਆਦਾਤਰ ਮੇਰੇ ਦੋਸਤ ਮੈਨੂੰ ਲੱਗਦਾ, ਕਿਉਂਕਿ ਮੈਂ ਤਾਂ ਇੱਕ ਤਰ੍ਹਾਂ ਨਾਲ ਕਹਿ ਲਓ ਰੂਰਲ ਜਾਂ ਸੈਮੀ ਰੂਰਲ ਏਰੀਆ ਦੇ ਵਿੱਚ, ਹੋ ਸਕਦਾ ਤੁਸੀਂ ਵੀ ਸਾਰੇ ਉਸ ਤਰ੍ਹਾਂ ਦੇ ਏਰੀਆ ਨੂੰ ਬਿਲੋਂਗ ਕਰਦੇ ਹੋਵੋਗੇ ਤੇ ਬੰਗਲੌਰ, ਹੈਦਰਾਬਾਦ, ਪੂਨੇ ਨਾਲ ਆਪਣਾ ਥੋੜ੍ਹਾ ਜਿਹਾ ਵਾਹ ਘੱਟ ਪਿਆ ਹੋਊਗਾ। ਬਟ ਜੇ ਆਪਾਂ ਉੱਥੇ ਜਾਵਾਂਗੇ ਤਾਂ ਇਹਨਾਂ ਦੇ ਜਿਹੜੇ ਇਹ ਦੋ ਬ੍ਰਾਂਡ ਨੇ, ਲਕਸਰ ਤੇ ਐਸਪੀਰੋਨ, ਇਹ ਬੜੇ ਪਪੂਲਰ ਨੇ, ਬਹੁਤ ਫੇਮਸ ਬ੍ਰਾਂਡ ਨੇ ਇਹਨਾਂ ਦੇ ਇਹ ਦੋਨੇ, ਤੇ ਇਹਨਾਂ ਦੋਨਾਂ ਦੀ ਕਾਫੀ ਡਿਮਾਂਡ ਹੈਗੀ ਆ। ਹੁਣ ਮੈਂ ਤੁਹਾਨੂੰ ਉਸ ਤੋਂ ਬਾਅਦ ਦਿਖਾ ਰਿਹਾ ਇਹਨਾਂ ਦੇ ਪ੍ਰੋਜੈਕਟਸ, ਕਿੱਥੇ ਕਿੱਥੇ ਇਹਨਾਂ ਨੇ ਹਾਲੇ ਤੱਕ ਕੰਮ ਕੀਤਾ। ਕਿਉਂਕਿ ਜੇ ਮੈਂ ਕਿਸੇ ਵੀ ਬਿਜ਼ਨਸ ਦੇ ਵਿੱਚ ਸਾਂਝੇਦਾਰੀ ਕਰੂੰਗਾ, ਕਿਉਂਕਿ ਸ਼ੇਅਰ ਮਾਰਕੀਟ ਸ਼ੇਅਰ ਖਰੀਦਣ ਦਾ ਮਤਲਬ ਹੀ ਕਿਸੇ ਨਾਲ ਸਾਂਝੇਦਾਰੀ ਕਰਨਾ। ਸਾਂਝੇਦਾਰੀ ਆਪਾਂ ਸਿਰਫ ਉਹਦੇ ਨਾਲ ਹੀ ਕਰਾਂਗੇ ਜਿਹੜਾ ਆਪਾਂ ਨੂੰ ਲੱਗ ਰਿਹਾ ਕਿ ਹਾਂ ਚੰਗਾ ਬਿਜ਼ਨਸ ਕਰ ਰਿਹਾ, ਮੈਨੂੰ ਕੱਲ੍ਹ ਨੂੰ ਪ੍ਰੋਫਿਟ ਦਊਗਾ। ਤੇ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਕੀ ਇਹ ਚੰਗਾ ਕੰਮ ਕਰ ਵੀ ਰਹੇ ਆ ਜਾਂ ਨਹੀਂ। ਤਾਂ ਇੱਥੇ ਇਹਨਾਂ ਦੇ ਇਹ ਸਾਰੇ ਪ੍ਰੋਜੈਕਟਸ ਨੇ, ਤੁਸੀਂ ਇੱਥੇ ਆਪਣੇ ਸਾਹਮਣੇ ਦੇਖ ਰਹੇ ਹੋਵੋਗੇ, ਅਲੱਗ-ਅਲੱਗ ਇਹ ਦੁਕਾਨਾਂ ਨੇ, ਅਲੱਗ-ਅਲੱਗ ਸਟੋਰਸ ਜਿੱਥੇ ਇਹਨਾਂ ਨੇ ਕੰਮ ਕੀਤਾ। ਇੱਕ ਕੋਈ ਪੈਟ ਸ਼ਾਪ ਹੈ, ਕਿਊ ਫੈਸ਼ਨ, ਐਸ਼ਵਰੀਆ ਡਿਜ਼ਾਈਨ ਸਟੂਡੀਓ। ਜੇ ਅਗਲੇ ਪਿਕਚਰ ਦੇ ਵਿੱਚ ਆਪਾਂ ਦੇਖਾਂਗੇ, ਅੱਗੇ ਕੁਝ ਬਹੁਤ ਵੱਡੇ ਨਾਮ ਵੀ ਆਉਣਗੇ। ਤੇ ਸਨੋ ਸਿਟੀ ਇੱਕ ਪ੍ਰੋਪਰ ਪ੍ਰੋਜੈਕਟ ਸੀਗਾ ਜਿਹੜਾ ਇਹਨਾਂ ਨੇ ਬਣਾਇਆ। ਇਥੋਸ, ਇਥੋਸ ਸ਼ੇਅਰ ਵੀ ਹੈਗਾ, ਮੈਂ ਤੁਹਾਡੇ ਨਾਲ ਬਹੁਤ ਵਾਰ ਉਹਦੀ ਗੱਲ ਕੀਤੀ ਆ। ਇਥੋਸ ਵਾਲਿਆਂ ਦਾ ਇਹਨਾਂ ਨੇ ਕੰਮ ਕਰਕੇ ਦਿੱਤਾ। ਉਸ ਤੋਂ ਬਾਅਦ N M I M S Hyderabad ਤੇ ਮਹਿੰਦਰਾ ਬ੍ਰਦਰਜ਼, ਹਿੰਦੁਸਤਾਨ ਯੂਨੀਲੀਵਰ, ਆ ਦੇਖੋ ਬਹੁਤ ਹੀ ਵੱਡੀ ਕੰਪਨੀ ਹੈ ਹਿੰਦੁਸਤਾਨ ਯੂਨੀਲੀਵਰ ਵਾਲੇ। ਹੋਟਲ ਰਾਮਗਿਰੀ, ਹੋਟਲ ਰਾਮਗਿਰੀ ਦਾ ਇਹਨਾਂ ਨੇ ਕੰਮ ਕਰਕੇ ਦਿੱਤਾ। ਅੱਗੇ ਵੀ ਦੇਖਦੇ ਹਾਂ, ਹੋਰ ਵੀ ਪਿਕਚਰਸ ਦੇ ਵਿੱਚ ਦੇਖਦੇ ਹਾਂ। ਰੇਮੰਡ ਵਾਲੇ, ਰੇਮੰਡ ਆਪਾਂ ਸਾਰਿਆਂ ਨੂੰ ਨਾਮ ਪਤਾ ਹੈਗਾ। ਲਾਇਬ੍ਰੇਰੀ ਧੂਲੇ, ਹਾਂ ਧੂਲੇ ਇੱਕ ਬਹੁਤ ਵੱਡਾ ਸ਼ਹਿਰ ਹੈਗਾ ਤੇ ਉੱਥੋਂ ਦੀ ਲਾਇਬ੍ਰੇਰੀ ਦਾ ਇਹਨਾਂ ਨੇ ਕੰਮ ਕੀਤਾ। ਕੁਇਕ ਹੀਲ ਇੱਕ ਸੌਫਟਵੇਅਰ ਨਾਲ ਰਿਲੇਟਡ ਕੰਪਨੀ ਹੈਗੀ ਹੈ ਬਹੁਤ ਵੱਡੀ, ਪੁਣੇ, ਜਿਹੜਾ ਉਹਨਾਂ ਦਾ ਪੁਣੇ ਦਾ ਆਫਿਸ ਹੈਗਾ, ਉੱਥੇ ਇਹਨਾਂ ਨੇ ਉਹਨਾਂ ਨੂੰ ਪੂਰਾ ਇਹਨਾਂ ਦਾ ਆਫਿਸ ਮੇਨਟੇਨ ਕਰਕੇ ਦਿੱਤਾ। ਉਸ ਤੋਂ ਬਾਅਦ S B I, S B I ਨੂੰ ਇੰਦੌਰ ਦੇ ਵਿੱਚ ਉਹਨਾਂ ਦਾ ਆਫਿਸ ਜੋ ਸੀਗਾ, ਸਤਕਾਰ ਰੈਸਟੋਰੈਂਟ ਵਾਲੇ, ਪਟੇਲ ਰੈਜ਼ੀਡੈਂਟ, ਐਸ ਇਸ ਤਰ੍ਹਾਂ ਦਾ। ਤਾਂ ਹੁਣ ਤੁਸੀਂ ਇਹਨਾਂ ਪਿਕਚਰਸ ਤੋਂ ਸਮਝੇ ਹੋਵੋਗੇ ਕਿ ਇਹ ਕਿਸ ਤਰ੍ਹਾਂ ਦਾ ਕੰਮ ਕਰਦੇ ਨੇ। ਹੁਣ ਆਪਾਂ ਅਗਲੀ ਗੱਲ ਕਰਦੇ ਹਾਂ। ਮੈਨੂੰ ਇਹ ਕੰਪਨੀ ਇੱਕ ਹੋਰ ਚੀਜ਼ ਵੀ ਕਿਉਂ, ਇੱਕ ਹੋਰ ਪੋਜ਼ਿਟਿਵ ਹੈਗਾ, ਮੈਨੂੰ ਕਿਉਂ ਪਸੰਦ ਆਈ ਆ, ਇਹਨਾਂ ਦੇ ਰਿਲੇਟਡ ਸਟਾਕ ਮਾਰਕੀਟ 'ਚ ਆਲਰੇਡੀ ਤਿੰਨ ਕੰਪਨੀਆਂ ਨੇ ਜਿਹੜੀਆਂ ਨੀਅਰਲੀ ਨੀਅਰਲੀ ਇਹਨਾਂ ਵਾਲਾ ਕੰਮ ਕਰਦੀਆਂ ਨੇ, ਜਿਹੜਾ ਡਰਲੈਕਸ ਟੌਪ ਸਰਫੇਸ ਕਰਦੇ ਆ। ਤਾਂ ਆਪਾਂ ਨੂੰ ਉਹਨਾਂ ਦੀ ਸ਼ੇਅਰ ਦੀ ਮੂਵਮੈਂਟ ਤੋਂ ਇਹ ਪਤਾ ਲੱਗ ਸਕਦਾ ਕਿ ਇਸ ਤਰ੍ਹਾਂ ਦੇ ਸ਼ੇਅਰਸ ਨੂੰ, ਇਸ ਤਰ੍ਹਾਂ ਦੀਆਂ ਕੰਪਨੀਆਂ ਨੂੰ ਇਨਵੈਸਟਰ ਕਿੰਨਾ ਕੁ ਪਸੰਦ ਕਰਦੇ ਆ। ਉਹ ਚੀਜ਼ SHARE MARKET ਦੇ ਉੱਪਰ ਹਮੇਸ਼ਾ ਉਹਨਾਂ ਦੇ ਸ਼ੇਅਰ ਪ੍ਰਾਈਸ 'ਚ ਹਮੇਸ਼ਾ ਰਿਫਲੈਕਟ ਹੋਣੀ ਆ। ਤਾਂ ਤਿੰਨ ਕੰਪਨੀਆਂ ਨੇ, ਦਾਬਰੀਆ, ਕਾਕਾ ਇੰਡਸਟਰੀਜ਼ ਤੇ ਪੋਕਰਨਾ। ਹੁਣ ਆਪਾਂ ਇਹਨਾਂ ਤਿੰਨਾਂ ਦਾ, ਕਿਉਂਕਿ ਆਲਰੇਡੀ SHARE MARKET 'ਚ ਲਿਸਟਡ ਨੇ, ਇਹਨਾਂ ਦੇ ਸ਼ੇਅਰ ਪ੍ਰਾਈਸ ਤੋਂ ਆਪਾਂ ਨੂੰ ਇਹ ਪਤਾ ਲੱਗ ਸਕਦਾ ਕਿ ਜਿਹੜੇ ਇਨਵੈਸਟਰ ਨੇ ਜਾਂ ਸਟਾਕ ਮਾਰਕੀਟ ਆ, ਉਹਨਾਂ ਨੂੰ ਇਹ ਕੰਪਨੀਆਂ ਦਾ ਕੰਮਕਾਰ ਕਿਵੇਂ ਦਾ ਲੱਗਦਾ। ਤਾਂ ਜੇ ਆਪਾਂ ਦਾਬਰੀਆ ਦਾ ਹਾਲੇ ਤੱਕ ਦੀ ਦੇਖੀਏ ਸ਼ੇਅਰ ਪ੍ਰਾਈਸ ਦੀ ਸਾਰੀ ਮੂਵਮੈਂਟ, ਤਾਂ ਆਹ ਦੇਖੋ ਦੋ ਹਜ਼ਾਰ ਸੋਲਾਂ ਦੇ ਵਿੱਚ ਤੁਹਾਨੂੰ ਇੱਥੇ ਦਿਖ ਰਿਹਾ ਹੋਊਗਾ ਬਹੁਤ ਹੀ ਘੱਟ, ਕੋਈ ਸ਼ਾਇਦ ਮੈਨੂੰ ਲੱਗਦਾ ਦਸ ਜਾਂ ਵੀਹ ਰੁਪਏ ਤੱਕ ਦਾ ਸਟਾਕ ਹੋਊਗਾ। ਦੋ ਹਜ਼ਾਰ ਸੋਲਾਂ ਨਹੀਂ, ਦੋ ਹਜ਼ਾਰ ਚੌਦਾਂ ਦੇ ਨੇੜੇ ਤੇੜੇ ਸਿਰਫ ਇੰਨਾ ਕੁ। ਤੇ ਉਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਨੂੰ ਬਹੁਤ ਹੀ ਜ਼ਿਆਦਾ ਅਪ ਗਿਆ, ਬਹੁਤ ਜ਼ਿਆਦਾ ਇਨਕਰੀਜ਼ ਹੋ ਗਈ। ਦੋ ਹਜ਼ਾਰ ਸਤਾਰਾਂ ਤੱਕ ਹੀ ਇਹ ਮੇਰੇ ਖਿਆਲ 'ਚ ਦਸ ਜਾਂ ਵੀਹ ਰੁਪਏ ਤੋਂ ਦੋ ਸੌ ਦੋ ਸੌ ਟੱਚ ਕਰ ਗਿਆ। ਉਸ ਤੋਂ ਬਾਅਦ ਫਿਰ ਜਿਹੜਾ ਰਿਸੈਸ਼ਨ ਆਇਆ ਕਰੋਨਾ ਤੋਂ ਬਾਅਦ, ਤਾਂ ਇੱਕ ਬਹੁਤ ਵੱਡੇ ਡ੍ਰੌਪ ਤੋਂ ਬਾਅਦ ਹੁਣ ਜਿਹੜਾ ਸ਼ੇਅਰ ਪ੍ਰਾਈਸ ਇਹਨਾਂ ਦਾ ਚੱਲ ਰਿਹਾ ਉਹ ਤਿੰਨ ਸੌ ਬਵੰਜਾ ਰੁਪਏ। ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਦਸਾਂ ਸਾਲਾਂ ਦੇ ਵਿੱਚ ਵੀਹ ਕੁ ਰੁਪਏ ਤੋਂ ਇਹ ਸਟਾਕ ਚਲਾ ਗਿਆ ਤਿੰਨ ਸੌ ਬਵੰਜਾ ਦੇ ਉੱਪਰ, ਤਾਂ ਬਹੁਤ ਹੀ ਜ਼ਬਰਦਸਤ ਰਿਟਰਨ ਹੈਗੀ ਹੈ। ਬਟ ਸਿਰਫ ਆਪਾਂ ਇੱਕ ਨੂੰ ਹੀ ਨਹੀਂ ਦੇਖਦੇ, ਇਹਨਾਂ ਦੇ ਨਾਲ ਦੇ ਬਾਕੀ ਦੇ ਪੀਅਰਸ ਵੀ ਦੇਖਦੇ ਹਾਂ। ਕਾਕਾ ਇੰਡਸਟਰੀ ਦਾ ਸਟਾਕ ਦੇਖਦੇ ਹਾਂ ਆਪਾਂ ਕਿ ਉਹਨੂੰ SHARE MARKET ਨੇ ਕਿਵੇਂ ਕੀਤਾ। ਕਾਕਾ ਇੰਡਸਟਰੀ ਹੁਣੇ ਹੀ ਲਿਸਟ ਹੋਇਆ, ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਹੋਇਆ ਇਹਨੂੰ। ਤੇ ਆ ਦੇਖੋ ਹੁਣੇ ਹੀ ਲਿਸਟ ਹੋਇਆ ਇਹ ਸ਼ੇਅਰ ਜੁਲਾਈ ਜਾਂ ਅਗਸਤ ਦੇ ਵਿੱਚ ਇੱਕ ਸੌ ਤੀਹ ਕੁ ਰੁਪਏ ਦੇ ਨੇੜੇ ਤੇੜੇ ਇਹ ਲਿਸਟ ਹੋਇਆ ਹੋਊਗਾ, ਬਹੁਤ ਜ਼ਿਆਦਾ ਟਾਈਮ ਨਹੀਂ ਹੋਇਆ। ਤੇ ਆਪਣਾ ਹਾਈ ਦੋ ਸੌ ਪੰਜਾਹ ਦੇ ਨੇੜੇ ਤੇੜੇ ਦਾ ਉਦੋਂ ਇਹਨੇ ਲਾਇਆ ਤੇ ਹੁਣ ਵੀ ਠੀਕ ਚੱਲ ਰਿਹਾ, ਇੱਕ ਸੌ ਸਤਾਸੀ ਰੁਪਏ ਦੇ ਉੱਪਰ ਚੱਲ ਰਿਹਾ। ਉਸ ਤੋਂ ਬਾਅਦ ਇਹਨਾਂ ਚੋਂ ਸਭ ਤੋਂ ਵੱਡੀ ਕੰਪਨੀ ਪੋਕਰਨਾ, ਪੋਕਰਨਾ ਨੂੰ ਆਪਾਂ ਚੈੱਕ ਕਰ ਲੈਂਦੇ ਹਾਂ ਤੇ ਉਹ ਸੇਮ ਆਲਮੋਸਟ ਸਟੋਰੀ ਉਹੀ ਦੋਬਰੀਆ ਵਾਲੀ ਹੈਗੀ ਇਹਨਾਂ ਦੀ। ਤੇ ਦੋ ਸੌ ਰੁਪਏ ਤੋਂ ਹੁਣ ਨੀਅਰਲੀ ਨੀਅਰਲੀ ਸੱਤ ਸੌ ਰੁਪਏ ਤੇ ਚਲਾ ਗਿਆ ਸਿਰਫ ਕੁਝ ਸਾਲਾਂ ਦੇ ਵਿੱਚ ਹੀ। ਤਾਂ ਇਹਨਾਂ ਤਿੰਨ ਆਲਰੇਡੀ ਲਿਸਟਡ ਇਹਨਾਂ ਦੇ ਕੰਪੀਟੀਟਰਸ ਤੋਂ ਆਪਾਂ ਨੂੰ ਇਹ ਪਤਾ ਲੱਗਦਾ ਕਿ ਜਿਹੜੇ ਵੀ ਬਿਜ਼ਨਸ ਦੇ ਵਿੱਚ ਇਹ ਕੰਪਨੀ ਹੈਗੀ ਉਸ ਬਿਜ਼ਨਸ ਨੂੰ ਪਸੰਦ ਕੀਤਾ ਜਾਂਦਾ ਇਨਵੈਸਟਰਸ ਦੁਆਰਾ। ਤਾਂ ਇਹ ਸੀਗਾ ਇਸ ਕੰਪਨੀ ਦਾ ਸਾਰਾ ਤਾਮਝਾਮ। ਤਾਂ ਇੱਕ ਹੋਰ ਆਈ ਪੀ ਓ ਜਿਹੜੀ ਜਿਹੜਾ ਕਿ ਆ ਰਿਹਾ ਵਾ ਹੁਣੇ, ਆਈ ਪੀ ਓ ਨਹੀਂ ਆ ਰਿਹਾ ਕਿਉਂਕਿ ਲਿਸਟ ਹੋ ਰਹੀ ਆ ਹੁਣ ਉਹ ਕੰਪਨੀ। ਤਾਂ ਇੱਕ ਹੋਰ ਕੰਪਨੀ ਜਿਹੜੀ ਮੈਨੂੰ ਚੰਗੀ ਲੱਗ ਰਹੀ ਆ, ਜੇ ਤੁਹਾਨੂੰ ਲੱਗ ਰਿਹਾ, ਜੇ ਤੁਹਾਨੂੰ ਮੇਰਾ ਕੰਮ ਪਸੰਦ ਆ ਰਿਹਾ, ਜੇ ਤੁਹਾਨੂੰ ਲੱਗ ਰਿਹਾ ਕਿ ਮੈਂ ਥੋੜ੍ਹੀ ਬਹੁਤ ਮਿਹਨਤ ਕਰ ਰਿਹਾ, ਤੇ ਜੇ ਤੁਹਾਨੂੰ ਇਹ ਲੱਗ ਰਿਹਾ ਕਿ ਮੇਰੇ ਕੰਟੈਂਟ ਦੇ ਨਾਲ ਜੋ ਵੀ ਮੈਂ ਇਨਫੋਰਮੇਸ਼ਨ ਤੁਹਾਨੂੰ ਦੇਣਾ ਉਹਦੇ ਨਾਲ ਤੁਹਾਨੂੰ ਕੋਈ ਥੋੜ੍ਹਾ ਬਹੁਤ ਵੀ ਫਾਇਦਾ ਹੋ ਰਿਹਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਜਿਹੜੇ ਮੇਰੇ ਦੋਸਤਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਦਿਓ ਜੀ, ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰ ਦਿਆ ਕਰੋ। ਕਮੈਂਟਸ ਨਾਲ ਮੈਨੂੰ ਬੜਾ ਹੌਸਲਾ ਹੋ ਜਾਂਦਾ, ਬੜੀ ਖੁਸ਼ੀ ਹੋ ਜਾਂਦੀ, ਠੀਕ ਹੈ। ਤੇ ਹੁਣ ਆਪਾਂ ਆਈਏ ਆਪਣੀ ਤੀਸਰੀ ਕੰਪਨੀ, ਆਈ ਪੀ ਓ ਵਾਲੀ ਕੰਪਨੀ। ਵੰਸ ਅਗੇਨ ਤੀਸਰੀ ਕੰਪਨੀ ਆਪਣੀ ਹੈਗੀ ਹੈ ਜੀ ਜੈਮ ਇਨਵਿਰੋ। ਤੇ ਹੁਣ ਆਪਾਂ ਦੇਖੀਏ ਕਿ ਜੈਮ ਇਨਵਿਰੋ ਕੀ ਕੰਮ ਕਰਦੀ ਆ। ਟਾਈਮ ਚੇਂਜ ਹੋ ਰਿਹਾ, ਕਲਾਈਮੇਟ ਚੇਂਜ, ਟੈਕਨੋਲੋਜੀ, ਆਬਾਦੀ, ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਬਹੁਤ ਕੁਝ ਇਨਸਾਨ ਦੀ ਲਾਈਫ ਸਟਾਈਲ ਦੇ ਵਿੱਚ ਚੇਂਜ ਹੋਣਾ, ਬਹੁਤ ਸਾਰੀਆਂ ਇਹੋ ਜਿਹੀਆਂ ਕੰਪਨੀਆਂ ਨਵੀਆਂ ਆਉਣਗੀਆਂ, ਨਵੇਂ-ਨਵੇਂ ਫੀਲਡਸ ਦੀ ਆਉਣਗੀਆਂ ਜਿਨ੍ਹਾਂ ਦਾ ਪਹਿਲਾਂ ਕੋਈ ਜ਼ਿਆਦਾ ਕੰਮ ਕਾਰ ਨਹੀਂ ਸੀ, ਜਿਹੜੀਆਂ ਈਵਨ ਕਈ ਇਹੋ ਜਿਹੀਆਂ ਕੰਪਨੀਆਂ ਨੇ ਆਪਾਂ ਸੋਚਿਆ ਵੀ ਨਹੀਂ ਸੀਗਾ ਵੀ ਹਾਂ ਇਹੋ ਜਿਹੀਆਂ ਕੰਪਨੀਆਂ ਵੀ ਹੁੰਦੀਆਂ ਹੋਣਗੀਆਂ, ਬਟ ਅੱਗੇ ਜਾ ਕੇ ਉਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਵਧਣੀ ਆ। ਉਹਨਾਂ ਦੇ ਵਿੱਚੋਂ ਇੱਕ ਕੰਪਨੀ ਹੈਗੀ ਆ, ਇੱਕ ਕੰਪਨੀ ਨਹੀਂ ਮਤਲਬ ਇੱਕ ਫੀਲਡ ਹੈਗਾ ਵਾ ਜਿਹੜਾ ਹੈਗਾ ਵੇਸਟ ਮੈਨੇਜਮੈਂਟ ਦਾ। ਜੇ ਤੁਸੀਂ ਗੂਗਲ ਦੇ ਉੱਪਰ ਜਾਂ YouTube ਦੇ ਉੱਪਰ ਕਿਤੇ ਵੀ ਜਾ ਕੇ ਜੇ ਡਾਕੂਮੈਂਟਰੀਜ਼ ਚੈੱਕ ਕਰੋਗੇ ਵੇਸਟ ਮੈਨੇਜਮੈਂਟ ਦਾ, ਤਾਂ ਤੁਹਾਨੂੰ ਪਤਾ ਲੱਗੂਗਾ ਕਿ ਵੇਸਟ ਮੈਨੇਜਮੈਂਟ, ਵੇਸਟ ਜਿਹੜੀ ਆਪਾਂ ਫੈਲਾ ਰਹੇ ਹਾਂ, ਡੇਲੀ ਆਪਾਂ ਚੀਜ਼ਾਂ ਕੰਜ਼ਿਊਮ ਕਰਦੇ ਹਾਂ, ਕੰਜ਼ਿਊਮ ਕਰਨ ਤੋਂ ਬਾਅਦ ਜਿਹੜੀ ਬਾਕੀ ਦੀ ਰਹਿੰਦ ਖੂੰਹਦ ਆਪਾਂ ਸੁੱਟ ਦਿੰਦੇ ਹਾਂ, ਤਾਂ ਉਹ ਕਿੰਨਾ ਵੱਡਾ ਇਸ਼ੂ ਬਣ ਰਿਹਾ ਪੂਰੀ ਦੁਨੀਆ 'ਚ, ਕਿੰਨਾ ਵੱਡਾ ਮੁੱਦਾ ਬਣ ਰਿਹਾ, ਬਹੁਤ ਹੀ ਵੱਡਾ। ਤੇ ਹੁਣ ਉਸ ਵੇਸਟ ਨੂੰ ਮੈਨੇਜ ਕਰਨ ਦੇ ਲਈ ਵੀ ਬਹੁਤ ਸਾਰੀਆਂ ਕੰਪਨੀਆਂ ਆ ਗਈਆਂ। ਫਿਰ ਉਹੀ ਗੱਲ ਕਹਿ ਰਹੇ ਹਾਂ, ਪੋਪੂਲੇਸ਼ਨ ਵਧੀ ਜਾਣੀ ਆ, ਲੋਕਾਂ ਨੇ ਖਪਤ ਕਰੀ ਜਾਣੀ ਹੈ ਚੀਜ਼ਾਂ ਦੀ, ਕੰਜ਼ਿਊਮ ਕਰਨਗੇ ਤੇ ਵੇਸਟ ਬਹੁਤ ਜ਼ਿਆਦਾ ਵਧੀ ਜਾਣੀ ਹੈ, ਇਹ ਇਸ਼ੂ ਹੋਰ ਵੱਡਾ ਹੋਈ ਜਾਣਾ। ਤੇ ਇਹਨਾਂ ਕੰਪਨੀਆਂ ਦੀ ਲੋੜ ਤੇ ਇਹਨਾਂ ਦੀ ਸਰਵਿਸਿਜ਼ ਦੀ ਡਿਮਾਂਡ ਬਹੁਤ ਜ਼ਿਆਦਾ ਵਧਣੀ ਅੱਗੇ। ਤਾਂ ਉਸੇ ਹੀ ਫੀਲਡ ਨਾਲ ਰਿਲੇਟਡ ਇੱਕ ਕੰਪਨੀ ਆ ਰਹੀ ਆ, ਸ਼ਾਇਦ ਇਹ ਵੀ ਛੱਬੀ ਤਰੀਕ ਨੂੰ ਹੀ ਆ ਰਹੀ ਆ, ਜੀ ਈ ਐਮ ਇਨਵੇਰੋ ਮੈਨੇਜਮੈਂਟ। ਤਾਂ ਇਹਨਾਂ ਦਾ ਵੀ ਉਹੀ ਸਾਰਾ ਕੰਮ ਹੈਗਾ। ਇੱਕ ਚੀਜ਼ ਇਹਨਾਂ ਦੀ ਥੋੜੀ ਯੂਨੀਕ ਆ ਬਾਕੀ ਦੀਆਂ ਕੰਪਨੀਆਂ ਨਾਲੋਂ। ਹੁਣੇ ਤੱਕ ਵੇਸਟ ਮੈਨੇਜਮੈਂਟ ਨਾਲ ਰਿਲੇਟਡ ਕਾਫੀ ਸਾਰੀਆਂ ਕੰਪਨੀਆਂ ਮਾਰਕੀਟ 'ਚ ਲਿਸਟਡ ਨੇ, ਬਟ ਉਹ ਸਪੈਸੀਫਿਕ ਕੰਮ ਕਰਦੀਆਂ ਨੇ, ਜਿਵੇਂ ਪਲਾਸਟਿਕ ਵੇਸਟ ਹੋ ਗਈ ਜਾਂ ਰਬੜ ਦੀ ਵੇਸਟ ਹੋ ਗਈ, ਐਸ ਇਸ ਤਰ੍ਹਾਂ ਨਾਲ ਅਲੱਗ-ਅਲੱਗ ਆ, ਜਾਂ ਇਲੈਕਟ੍ਰੋਨਿਕਸ ਨਾਲ ਰਿਲੇਟਡ ਵੇਸਟ ਆ, ਈ ਵੇਸਟ ਜਿਹਨੂੰ ਆਪਾਂ ਕਹਿ ਦਿੰਦੇ ਆ। ਇਹ ਜਿਹੜੀ ਕੰਪਨੀ ਆ ਇਹ ਆਲਮੋਸਟ ਸਾਰੇ ਤਰ੍ਹਾਂ ਦੀ ਹੀ ਵੇਸਟ ਨੂੰ ਮੈਨੇਜ ਕਰਦੀ ਆ। ਠੀਕ ਹੋ ਗਿਆ ਜੀ। ਤਾਂ ਇਹ ਇਹਨਾਂ ਦਾ ਕੰਮ ਹੈਗਾ। ਔਰ ਲਿਖਿਆ ਵੀ ਆ ਦੇਖੋ, dry waste, plastic, e waste, battery, tyre, environment ਨਾਲ ਰਿਲੇਟਡ, ਤੇ ਉਸ ਤੋਂ ਇਲਾਵਾ ਕੰਸਲਟਿੰਗ ਵੀ ਕਰਦੇ ਨੇ। ਤਾਂ ਇਹ ਇਹਨਾਂ ਦਾ ਸਿੰਪਲ ਇੱਕ ਕਹਿ ਲਈਏ ਮੋਟਾ-ਮੋਟੀ ਬਿਜ਼ਨਸ ਹੈਗਾ। ਹੁਣ ਆਪਾਂ ਇਹਨਾਂ ਦੀ ਗੱਲ ਕਰੀਏ ਫਾਈਨੈਂਸ਼ੀਅਲਸ ਦੀ, ਬੈਲੈਂਸ ਸ਼ੀਟ ਦੇਖਦੇ ਹਾਂ ਇਹਨਾਂ ਦੀ, ਕੀ ਇਹਨਾਂ ਦਾ ਹਾਲੇ ਤੱਕ ਦਾ ਕੰਮ ਹੈਗਾ। ਐਫ ਆਈ ਆਈ ਬਾਈ ਤੋਂ ਲੈ ਕੇ ਐਫ ਸੌਰੀ ਫਿਊਚਰ ਈਅਰ ਚੌਵੀ ਤੱਕ, ਮਤਲਬ ਇੱਕੀ ਤੋਂ ਲੈ ਕੇ ਤੇਈ ਪ੍ਰੋਪਰ ਤੱਕ ਰਿਜ਼ਲਟ ਨੇ। ਰੈਵਨਿਊ ਸਾਢੇ ਪੱਚੀ ਕਰੋੜ ਤੋਂ ਵੱਧ ਕੇ ਸਾਢੇ ਬਿਆਲੀ ਕਰੋੜ ਤੱਕ ਚਲਾ ਗਿਆ ਦੋ ਸਾਲਾਂ ਦੇ ਵਿੱਚ। ਤੇ ਪ੍ਰੋਫਿਟ ਆਫਟਰ ਟੈਕਸ ਡਬਲ ਹੋ ਗਿਆ, ਨੀਅਰਲੀ ਡਬਲ ਹੋ ਗਿਆ, ਪੰਜ ਪੁਆਇੰਟ ਅੱਠ ਕਰੋੜ ਤੋਂ ਲੈ ਕੇ ਦਸ ਕਰੋੜ ਚਲਾ ਗਿਆ। ਮਾਰਜਨਸ ਮਾਰਜਨਸ ਠੀਕ ਆ, ਉਹ ਬਹੁਤ ਹੀ ਵਧੀਆ ਹੈਗੇ ਇਹਨਾਂ ਦੇ, ਆਲਰੇਡੀ ਮਾਰਜਨ ਬਹੁਤ ਜ਼ਿਆਦਾ ਨੇ, ਤੇਈ ਪਰਸੈਂਟ ਦਾ ਇਹਨਾਂ ਦਾ ਪੈਟ ਮਾਰਜਨ ਹੈਗਾ ਜਿਹੜਾ ਬਹੁਤ ਹੀ ਜ਼ਿਆਦਾ ਸਟਰੋਂਗ ਹੈ। ਤੇ ਅਰਨਿੰਗ ਪਰ ਸ਼ੇਅਰ ਵੱਧ ਰਹੀ ਹੈ ਇਹਨਾਂ ਦੀ, ਦੋ ਪੁਆਇੰਟ ਸੱਤ ਛੇ ਤੋਂ ਚਾਰ ਪੁਆਇੰਟ ਸੱਤ ਪੰਜ ਹੋ ਗਈ, ਇਹ ਅੱਸੀ ਪਰਸੈਂਟ ਅਰਨਿੰਗ ਪਰ ਸ਼ੇਅਰ ਵੱਧ ਚੁੱਕੀ ਆ। ਕਲਾਇੰਟਸ ਦੇਖ ਲੈਂਦੇ ਹਾਂ, ਥੋੜ੍ਹਿਆਂ ਦੀ ਗੱਲ ਕਰ ਲੈਂਦੇ ਹਾਂ। ਇੱਥੇ ਮਲਟੀਨੈਸ਼ਨਲ ਕੰਪਨੀਆਂ ਕੁਛ ਲਿਖੀਆਂ ਨੇ, Coca Cola, S C Johnson, Varun Beverages, N F L, IFFCO, Mamaearth, Himalaya Herbalife, Orient Electric, ਬਹੁਤ ਸਾਰੀਆਂ ਹੋਰ ਕੰਪਨੀਆਂ ਨੇ। ਇਹ ਸਿਰਫ ਇੱਕ ਬਹੁਤ ਥੋੜ੍ਹੀ ਜਿਹੀ ਛੋਟੀ ਜਿਹੀ ਲਿਸਟ ਆ, ਬਟ ਇਸ ਇਹ ਜਿਹੜੀ ਲਿਸਟ ਆ ਇੱਥੋਂ ਤੁਹਾਨੂੰ ਪਤਾ ਲੱਗ ਜੂਗਾ ਕਿੰਨੀਆਂ ਵੱਡੀਆਂ ਵੱਡੀਆਂ ਕੰਪਨੀਆਂ ਇਹ ਸਾਰੀਆਂ ਦੀਆਂ ਸਾਰੀਆਂ ਬਹੁਤ ਹੀ ਦਿੱਗਜ ਕੰਪਨੀਆਂ ਨੇ, ਮਲਟੀਨੈਸ਼ਨਲ ਕੰਪਨੀਆਂ ਨੇ। ਤਾਂ ਇਹਨਾਂ ਤੋਂ ਹੀ ਆਈਡੀਆ ਹੋ ਹੋ ਜਾਂਦਾ ਆਪਾਂ ਨੂੰ ਕਿ ਜਿਹੜੀਆਂ ਵੱਡੀਆਂ ਕੰਪਨੀਆਂ ਨੇ ਉਹ ਆਪਣੇ ਪਲਾਂਟਸ ਦੇ ਉੱਪਰ, ਆਪਣੀ ਹੋਰ ਜਗ੍ਹਾ ਦੇ ਉੱਪਰ ਸਾਰਾ ਇਹਨਾਂ ਦੇ ਉੱਪਰ ਟਰਸਟ ਕਰਦੀਆਂ ਨੇ ਆਪਣੀ ਵੇਸਟ ਮੈਨ ਨੂੰ ਮੈਨੇਜ ਕਰਨ ਦੇ ਲਈ। ਇਹ ਸੀਗੀ ਜੀ ਤੀਸਰੀ ਕੰਪਨੀ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਸਿਰਫ ਇਹਨਾਂ ਨੂੰ ਹੀ ਬਸ ਇਹਨਾਂ ਦੇ ਉੱਪਰ ਹੀ ਛਾਲ ਮਾਰ ਦੇਣੀ ਆ, ਪੂਰਾ ਇਹਨਾਂ ਦੇ ਉੱਪਰ ਰਿਲਾਈ ਕਰ ਦੇਣਾ। ਮੈਂ ਇਹ ਤੁਹਾਨੂੰ ਨਹੀਂ ਕਿਹਾ ਬਿਲਕੁਲ, ਤੁਹਾਨੂੰ ਪਤਾ ਹੈ, ਤੁਸੀਂ ਸਿਆਣੇ ਹੋ, ਠੀਕ ਹੈ ਨਾ, ਕਿ ਕਿਸ ਤਰ੍ਹਾਂ ਕੰਮ ਕਰਨਾ ਹੈ। ਤੇ ਸ਼ਾਇਦ ਇਹ ਤਿੰਨੇ ਕੰਪਨੀਆਂ ਮੇਰੇ ਖਿਆਲ ਦੇ ਵਿੱਚ ਛੱਬੀ ਤਰੀਕ ਨੂੰ ਹੀ ਲਿਸਟ ਹੋਣਗੀਆਂ, ਇਕੱਠੀਆਂ ਹੀ ਹੋ ਰਹੀਆਂ ਮੇਰੇ ਖਿਆਲ 'ਚ, ਇੱਕੋ ਦਿਨ ਹੀ ਹੋ ਰਹੀਆਂ, ਛੱਬੀ JUNE ਨੂੰ ਦਸ ਵਜੇ ਹੋ ਜਾਣਗੀਆਂ। ਤੇ ਬਾਕੀ ਅੱਜ ਦਾ ਇਹ ਵੀਡੀਓ ਆਪਣਾ ਇੱਥੇ ਖਤਮ ਹੁੰਦਾ ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਅਗਲੇ ਵੀਡੀਓ 'ਚ, ਕਿਸੇ ਹੋਰ ਸ਼ੇਅਰਾਂ ਦੇ ਆਪਾਂ ਗੱਲ ਕਰਾਂਗੇ।